ਲਓ ਜੀ, ਅੱਜ ਫੇਰ ਧਰਤਾ ਸਰ੍ਹੋਂ ਦਾ ਸਾਗ ਬਿਨਾਂ ਰੇ ਸਪਰੇਅ ਤੋਂ। ਦੇਖੋ, ਚੁੱਲ੍ਹੇ 'ਤੇ ਮਿੱਠੀ ਮਿੱਠੀ ਅੱਗ ਚੱਲਦੀ ਆ। ਸੱਤ ਵਜੇ ਦਾ ਰੱਖਿਆ ਹੋਇਆ। ਇਹਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਲੀਟਰ ਪਾਣੀ ਪੈ ਗਿਆ। ਇਹ ਜਦੋਂ ਤੱਕ ਤਿਆਰ ਹੋਣਾ, ਇਹ 'ਚ ਪੰਦਰਾਂ ਤੋਂ ਸੋਲਾਂ ਲੀਟਰ ਪਾਣੀ ਪਊਗਾ। ਆ ਦੇਖੋ, ਭਾਫਾਂ ਰਾਹੀਂ ਬਾਹਰ ਨਿਕਲੀ ਜਾਂਦਾ। ਦੇਖੋ, ਪਿਓਰ ਸਾਗ ਬਣ ਜਾਂਦਾ। ਜਿਹੜੀ ਝੱਗ ਜਿਹੀ ਦੇਖਦੇ ਹੋਗੇ, ਇਹ ਸਭ ਬਾਹਰ ਨਿਕਲ ਜੂ ਭਾਫਾਂ ਰਾਹੀਂ। ਜਦੋਂ ਆਪਾਂ ਕੁੱਕਰ 'ਚ ਬਣਾਉਣੇ ਆ, ਉਹ ਅੰਦਰ ਹੀ ਰਹਿ ਜਾਂਦੀ ਹੈਗੀ। ਇਹਦੇ ਲਈ ਕੁੱਕਰ ਦਾ ਸਾਗ ਬਹੁਤ ਬਿਮਾਰੀਆਂ ਨੂੰ ਜਨਮ ਦਿੰਦਾ। ਚੁੱਲ੍ਹੇ ਦਾ ਸਾਗ ਖਾਓ, ਸਿਹਤ ਬਣਾਓ। ਦੇਖੋ, ਕੋਈ ਦੂਜਾ ਚੁੱਲ੍ਹਾ ਬਣਾ ਲਓ, ਕੋਈ ਜ਼ਰੂਰੀ ਤਾਂ ਨਹੀਂ ਵੀ ਇਹਦੇ ਨਾਲ ਦਾ ਅੰਗੀਠੀ ਬਣਾਉਣੀ ਹੈਗੀ। ਇਹ 'ਚ ਐਂ ਵੀ ਬੂਰ ਪਾਓ, ਕੁਛ ਲਾਉਣ ਦੀ ਲੋੜ ਨਹੀਂ, ਬਸ ਚੁੱਪ ਕਰਕੇ ਸਾਈਡ 'ਤੇ ਬਹਿ ਜਾਓ, ਤੁਹਾਡਾ ਸਾਗ ਤਿਆਰ ਬਸ। ਇਹ ਪੰਜ ਤੋਂ ਛੇ ਘੰਟੇ ਬੁਝਦੀ ਨਹੀਂ ਗੀ। ਸਾਡੇ ਤਾਂ ਥੋੜ੍ਹੀ ਵੱਡੀ ਬਣਾਈ ਵੀ ਆ, ਸਾਡੇ ਤਾਂ ਸੱਤ ਅੱਠ ਘੰਟੇ ਚੱਲ ਜਾਂਦੀ ਹੈਗੀ। ਤੁਸੀਂ ਛੋਟੀ ਬਣਾ ਲਓ, ਦੋ ਤਿੰਨ ਲੀਟਰ ਵਾਲੀ, ਆਪਦੇ ਸਾਗ ਦੇ ਹਿਸਾਬ ਨਾਲ। ਬਿਨਾਂ ਰੇ ਸਪਰੇ ਤੋਂ ਘਰੇ ਦਾ ਸਾਗ ਆ ਸਾਡਾ, ਘਰੇ ਆਪਦੇ ਬੀਜਿਆ ਹੋਇਆ ਹੈਗਾ। ਇਹਦੇ ਲਈ ਇਹ 'ਤੇ ਨਾ ਰੇਹ ਪਾਉਂਦੇ ਹਾਂ ਅਸੀਂ, ਨਾ ਸਪਰੇਅ ਕਰਦੇ ਹਾਂ। ਬਹੁਤ ਵਧੀਆ ਸਾਗ, ਇਹੋ ਜਿਹਾ ਖਾਧਾ ਜਾਵੇ, ਨਿਰਾ ਲੋਹਾ ਗਾ, ਸਰੀਰ 'ਚ ਤਾਕਤ ਵੀ ਪਾਉਂਦਾ ਗਾ। ਤੁਸੀਂ ਵੀ ਕੁੱਕਰਾਂ ਦਾ ਖਹਿੜਾ ਛੱਡ ਕੇ ਚੁੱਲ੍ਹੇ ਦਾ ਸਾਗ ਬਣਾਇਆ ਕਰੋ, ਤੰਦਰੁਸਤ ਰਹੋਗੇ।